ਸਾਨੂੰ ਵੀਰ ਰਮਨ ਕੁਮਾਰ ਜਿਹੜਾ ਭੋਗਪੁਰ ਸ਼ਹਿਰ ਤੋਂ ਮੇਰਾ ਭਰਾ ਅ, ਘੋਲਾ ਤੇ ਸਾਡੇ ਟੀਮ ਮੈਂਬਰ ਹੀ ਆ, ਸਾਡੇ ਸਾਡੇ ਵੀਰ ਜੀ ਹੁਣੀ ਵੀ ਖੜੇ ਆ ਤੁਹਾਡੇ ਸਾਹਮਣੇ ਆ।
ਮੈਡੀਕਲ ਉੱਥੋਂ ਬਟਾਲ ਬਟਾਲਿਓਂ ਕਰਵਾਵਾਂਗੇ ਨਾ।
ਰਮਨ ਕੁਮਾਰ ਨਾਮ ਦੱਸਿਆ, ਬਟਾਲਾ ਲਾਗੇ ਕਿਹੜਾ ਪਿੰਡ ਦੱਸਿਆ ਸੀ?
ਐਮਾ।
ਐਮਾ ਪਿੰਡ ਦੱਸਿਆ, ਬਟਾਲੇ ਲਾਗੇ ਐਮਾ। ਤੇ ਹਾਲਾਤ ਕੋਈ ਸਹੀ ਨਹੀਂ ਹੈਗੇ, ਕੱਪੜੇ ਉੱਥੇ ਬਹੁਤ ਦਿਮਾਗੀ ਤੌਰ ਤੇ ਜਿਵੇਂ ਤੁਸੀਂ ਦੇਖਿਆ ਵੀ ਨਹੀਂ ਸਹੀ ਹੈਗਾ। ਉੱਥੇ ਕੱਪੜੇ ਕੋਟ ਰੱਖੇ ਹੋਏ ਆ, ਜਿੰਨਾ ਕੂੜਾ ਕਰਕਟ ਉਹਨਾਂ ਆ, ਜੇਬਾਂ ਦੇ ਵਿੱਚ ਪਾ ਕੇ ਰੱਖਿਆ ਹੋਇਆ ਸੀ ਤੇ ਉੱਥੋਂ ਅਸੀਂ ਹੁਣ ਲਿਆਂਦਾ ਆ। ਜਦੋਂ ਆਪਾਂ ਵੀਡੀਓ ਭੇਜੀ ਉਦੋਂ ਤੁਰਦਾ ਸੀ, ਹਨਾ?
ਉਦਣ ਤੁਰਦਾ ਸੀਗਾ ਤੇ ਤੇ ਤਿੰਨ ਕੁ ਦਿਨ ਹੋਏ ਆ, ਕਹਿੰਦੇ ਗੱਡੀ ਮਾਰ ਕੇ ਗਿਆ ਸੀ ਉਹਦੇ ਨਾਲ।
ਉਹ ਪਰਿਵਾਰ ਲੱਭਣਾ, ਇਹਦੀ ਅ, ਪਰਿਵਾਰ ਬਾਰੇ ਜੇ ਤੁਸੀਂ ਕੋਈ ਪਛਾਣ ਸਕਦਾ ਐਮਾ ਪਿੰਡ ਦਾ, ਕੋਈ ਬਟਾਲੇ ਸ਼ਹਿਰ ਦੇ ਲਾਗੇ ਦਾ ਕੋਈ ਐਮਾ ਪਿੰਡ ਜਿਹੜਾ ਹੈਗਾ। ਰਮਨ ਕੁਮਾਰ ਆ, ਪਿਤਾ ਦਾ ਨਾਮ ਕੀ ਸੀਗਾ? ਦਰਸ਼ਨ ਲਾਲ ਪਿਤਾ ਦਾ ਨਾਮ ਆ, ਪਵਨ ਕੁਮਾਰ ਭਰਾ ਦਾ ਨਾਮ ਆ। ਜੇ ਕੋਈ ਪਛਾਣ ਸਕਦਾ ਤੇ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਓ ਤਾਂ ਜੋ ਇਹਨੂੰ ਘਰ ਇਹਦੇ ਪਹੁੰਚਾਈਏ।
ਕੋਈ ਨਹੀਂ, ਆ ਗਿਆ ਭਾਰ, ਆ ਗਿਆ, ਆ ਗਿਆ ਲੱਤ ਭਾਰ, ਕੋਈ ਗੱਲ ਨਹੀਂ।
ਹੁਣ ਮੈਨੂੰ ਸਾਨੂੰ ਸਾਹ ਨਹੀਂ ਕਰਦਾ।
ਠੀਕ ਆ।
ਹਾਂਜੀ।
ਆ ਕੀ ਆ ਗਲ 'ਚ?
ਇਹ ਇਹ ਬੈਗ ਉਹ ਪਰਸ ਹੈ, ਪਰਸ ਹੈ।
ਕੀ ਹੈ? ਪਰਸ? ਪਰਸ 'ਚ ਕੀ ਪਾਇਆ ਆ?
ਹਾਂ, ਪਰਸ ਉਹ ਆਪੇ ਲਈ, ਮੈਂ ਆਪੇ ਲਈ।
ਨੌ ਪਰਸ ਕਿੱਥੋਂ ਲਵਾਈ? ਇਹ ਕਿੱਥੋਂ ਲਵਾਈ? ਆਪੇ ਕਿੱਦਾਂ?
ਉਹ ਵਹੁਟੀ ਦੇ ਚਾਅ 'ਚ ਹੋਰ ਦਾ
ਅੱਛਾ, ਵਹੁਟੀ ਦੇ ਜਾਂਚ। ਵਿਆਹ ਨਹੀਂ ਕਰਾਇਆ ਤੂੰ?
ਵਿਆਹ ਹੋ ਗਿਆ, ਵਿਆਹ ਹੋ ਗਿਆ।
ਹੈ? ਵਿਆਹ ਹੋ ਗਿਆ। ਆਹ ਫੋਟੋ ਆ, ਆਹ ਫੋਟੋ ਇਹ ਕਿਹਦੀ ਹੈ?
ਸਾਹਿਬ।
ਇਹ ਤਾਂ
ਨਾ, ਇਹ ਤਾਂ ਕਾਰਟੂਨ,
ਅਤਿ
ਬੱਚੇ ਦੀ ਆ,
ਇਹ ਤਾਂ ਕਾਰਟੂਨ ਹੈ।
ਸੁਭਾਗ ਪਾਇਆ ਪੈ ਆਇਆ ਰਾਮ ਰਾਜੇ।
ਕਾਰਟੂਨ ਆ ਇਹਦਾ। ਅੱਛਾ,
ਹਰਨਾਖਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ।
ਠੀਕ ਆ। ਇਹ ਸ਼ੀਸ਼ਾ ਰੱਖਿਆ ਮੂੰਹ ਦੇਖਣ ਨੂੰ
ਹਾਂਜੀ, ਇਹ ਟੁੱਟ ਗਿਆ।
ਤੇ ਫੇਰ ਨਹੀਂ, ਘਰ ਦੱਸ, ਪਿੰਡ ਦੱਸ, ਕਿਹੜਾ ਦਾਨ ਆ, ਤੂੰ ਦੱਸਿਆ ਵੀ ਨਹੀਂ ਅੱਗੇ।
ਅਹੰਕਾਰੀਆਂ ਨਿਜ ਪਿੱਠ ਦੇ ਨਾਮ ਦੇਹੋ ਮੁਖ ਲਾਇਆ। ਜਾਂ ਨਾਨਕ ਐਸਾ ਹਰ ਤੇ ਅੰਤ ਲੈ ਛਡਾਇਆ।
ਪਿੰਡ ਐਮਾ,
ਸ਼ਲੋਕ ਮਹਲਾ
ਹੈਂ?
ਐਮਾ।
ਪਹਿਲਾ।
ਐਮਾ
ਹਾਂਜੀ, ਐਮਾ ਭੁੱਲਰ ਰੋਡ ਤੇ ਬਟਾਲੇ ਸੇ, ਬਟਾਲਾ ਸ਼ਹਿਰ।
ਦੁਖ ਦਾਰੂ ਦੁਖ ਰੋਗ ਭਇਆ ਜਾਂ ਸੁਖ ਸੰਗ ਨਾ ਹੋਏ।
ਹੈ?
ਭੁੱਲਰ ਰੋਡ ਤੇ ਬਟਾਲਾ ਸ਼ਹਿਰ, ਐਮਾ ਪਿੰਡ,
ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੂੰ ਕਰੀ ਨਾ ਹੋਏ।
ਅੱਛਾ,
ਐਮਾ ਪਿੰਡ,
ਬਲਿਹਾਰੀ।
ਐਡਰੈਸ ਬੋਲ ਹੁਣ, ਐਡਰੈਸ ਬੋਲ। ਉੱਥੇ ਤੂੰ ਸਹੀ ਨਹੀਂ ਦੱਸਿਆ ਸੀ ਕਿ ਤੇ ਕਿਹੜਾ ਪਿੰਡ ਤੇਰਾ?
ਐਮਾ ਪਿੰਡ ਬਟਾਲਾ। ਉਹ ਉੱਥੇ ਉੱਥੇ ਹਾਂਜੀ, ਉੱਥੇ ਜਾਣਾ ਮੈਂ।
ਐਮਾ ਪਿੰਡ ਬਟਾਲਾ, ਉੱਥੇ ਜਾਣਾ। ਇਹ ਹਾਲਾਤ ਇਦਾਂ ਕਿੱਦਾਂ ਬਣ ਗਏ ਆ?
ਹਾਂਜੀ, ਉੱਥੇ ਬੈਠ, ਉੱਥੇ ਉੱਥੇ ਜਾ ਕੇ ਰੈਸਟ ਆਰਾਮ ਕਰਾਂਗੇ ਨਾ।
ਸੱਟ ਕਿੱਦਾਂ ਲੱਗੀ? ਹਾਂ, ਨਹੀਂ ਸੱਟ ਕਿੱਦਾਂ ਲੱਗੀ? ਹੁਣ ਤੁਰ ਨਹੀਂ ਹੁੰਦਾ?
ਉਹ ਗੱਡੀ 'ਚ ਵੱਜਾ ਸੀ।
ਤੁਰ ਨਹੀਂ ਹੁੰਦਾ?
ਨਹੀਂ, ਤੁਰਿਆ ਨਹੀਂ ਜਾਂਦਾ। ਇੱਥੇ ਇੱਥੇ ਸੱਟ ਲੱਗੀ, ਇੱਥੇ ਸੱਟ ਲੱਗੀ ਆ।
ਗੱਡੀ ਵੱਜੀ ਵਿੱਚ?
ਹਾਂਜੀ, ਉਹ ਮੈਡੀਕਲ ਕਰਵਾਉਣਾ ਪੈਣਾ ਨਾ, ਉਹ ਬਟਾਲੇ ਕਰਵਾਵਾਂਗੇ ਨਾ।
ਨਹੀਂ। ਹੁਣ ਘਰ 'ਚ ਕੌਣ ਕੌਣ ਆ ਤੇਰੇ?
ਘਰ 'ਚ ਮੰਮੀ ਪਾਪਾ ਤਾਂ ਪੂਰੇ ਹੋ ਗਏ ਦੇ ਹੈਗੇ ਆ, ਤੇ ਤਿੰਨ ਭੈਣਾਂ ਇੱਕ ਭਰਾ ਹੈਗਾ, ਉਹ ਵੱਖੋ ਵੱਖੀ ਹੈਗੇ ਆ।
ਹਾਂ, ਅੱਛਾ, ਮਾਤਾ ਹੈਗੀ ਆ?
ਤੇ ਮੈਂ ਮੇਰੇ ਕਮਰੇ ਵੱਖਰੇ ਆ।
ਮੰਮੀ ਮੰਮੀ ਡੈਡੀ ਪੂਰੇ ਹੋ ਗਏ?
ਹਾਂਜੀ, ਤੇ ਮੇਰੇ ਕਮਰੇ ਵੱਖਰੇ ਆ।
ਅੱਛਾ ਅੱਛਾ,
ਤੇ ਮੈਂ ਉੱਥੇ ਫਿਰ
ਭਰਾ ਬੋਲਦਾ ਚੱਲਦਾ?
ਭਰਾ ਹਾਂਜੀ।
ਕੀ ਕੰਮ ਕਰਦਾ ਭਰਾ?
ਹਾਂਜੀ।
ਭਰਾ ਕੀ ਕੰਮ ਕਰਦਾ?
ਉਹ ਲੋਹੇ ਦੇ ਕਾਰਖਾਨੇ ਲੱਗਾ, ਲੋਹੇ ਦੇ ਕਾਰਖਾਨੇ ਲੱਗਾ।
ਹਾਂਜੀ, ਭੈਣਾਂ ਕੀ ਕਰਦੀਆਂ?
ਭੈਣਾਂ ਦੋ ਤਾਂ ਘਰੇ ਹੀ ਹੈਗੀ ਆ, ਇਹ ਵੱਡੀ ਜਿਹੜੀ ਹੈਗੀ ਆ ਉਹ ਬੈਂਕ 'ਚ ਲੱਗੀ।
ਅੱਛਾ, ਠੀਕ ਆ।
ਹੋਰ ਬਾਬਾ?
ਕਰਨ ਕਰਨ ਕੀ ਨਾਮ ਦੱਸਿਆ ਸੀ?
ਰਮਨ।
ਰਮਨ, ਰਮਨ ਕੁਮਾਰ, ਠੀਕ ਆ।
ਹਾਂਜੀ।
ਭਰਾ ਸਾਨੂੰ ਛੱਡ ਕੇ ਗਏ ਆ। ਤੂੰ ਬੜੀ ਮਾੜੀ ਹਾਲਤ 'ਚ ਉੱਥੇ ਪਿਆ ਸੀਗਾ, ਕਈ ਦਿਨ ਹੀ ਹੋ ਗਏ ਤੈਨੂੰ ਘੁੰਮਦਿਆਂ ਨੂੰ।
ਨਹੀਂ, ਮੈਂ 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 ਉੱਥੇ ਜਾਣਾ ਵਾਪਸ, ਇਹ ਪਿੰਡ ਜਾਣਾ ਮੈਂ, ਬਾਬੇ ਬਕਾਲੇ ਗੱਡੀ ਮੰਗਾਈ ਸੀ ਮੈਂ।
ਬਾ ਪਿੰਡ ਛੱਡਿਆ ਹੋਣਾ ਤੈਨੂੰ, ਨਹਾ ਧੋ ਕੇ ਐਨ ਕੱਪੜੇ ਵਧੀਆ ਪਾ ਕੇ ਦਵਾਈ ਦੇ ਕੇ ਛੱਡਿਆ ਹੋਣਾ ਤੈਨੂੰ।
ਨਹੀਂ ਨਹੀਂ ਨਹੀਂ, ਦਵਾਈ ਨਹੀਂ, ਮੈਂ ਉਹ ਦਵਾਈ ਦਵਾਈ ਨਹੀਂ ਲੈਣੀ ਹੈਗੀ, ਦਵਾਈ ਨਹੀਂ ਲੈਣੀ, ਦਵਾਈ ਉੱਥੇ ਜਾ ਕੇ ਲਵਾਂਗੇ ਨਾ, ਕਰਾਂਗੇ ਦਵਾਈ ਉੱਥੋਂ ਲਵਾਂਗੇ, ਮੈਡੀਕਲ
ਕਾਹ ਤੋਂ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਸਾਨੂੰ ਵੀਰ ਰਮਨ ਕੁਮਾਰ ਜਿਹੜਾ ਭੋਗਪੁਰ ਸ਼ਹਿਰ ਤੋਂ ਮੇਰਾ ਭਰਾ ਘੋਲਾ ਤੇ ਸਾਡੇ ਟੀਮ ਮੈਂਬਰ ਹੀ ਆ, ਸਾਡੇ ਸਾਡੇ ਵੀਰ ਜੀ ਹੁਣੀ ਵੀ ਖੜੇ ਆ ਤੇ ਇਹਨਾਂ ਦੀ ਸੇਵਾ ਸੁਸਾਇਟੀ ਚੱਲਦੀ ਆ ਬਲੱਡ ਤੇ।
ਮੈਡੀਕਲ ਉੱਥੋਂ ਕਰਵਾਵਾਂਗੇ ਨਾ, ਮੈਡੀਕਲ ਉੱਥੋਂ ਬਟਾਲ ਬਟਾਲਿਓਂ ਕਰਵਾਵਾਂਗੇ ਨਾ।
ਕੀ ਨਾਮ ਆ ਭਾਜੀ ਭਲਾ?
ਬਾਬਾ ਅਹ ਆਪਣਾ ਹੈਗਾ ਜੀ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਭੋਗਪੁਰ।
ਹਾਂ, ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਭੋਗਪੁਰ ਤੋਂ। ਇਹ ਬਾਈ ਜੀ ਹੁਣੀ ਹਰੇਕ ਸਾਲ ਜਿਹੜਾ ਉੱਥੇ ਕੈਂਪ ਵੀ ਲਾਉਂਦੇ ਆ। ਤੇ ਅੱਜ ਮੈਨੂੰ ਤਕਰੀਬਨ ਦੋ ਤਿੰਨ ਦਿਨ ਪਹਿਲਾਂ ਕਾਲ ਆਈ ਸੀ ਮੇਰੇ ਵੀਰ ਘੋਲੇ ਦੀ ਵੀ ਇੱਥੇ ਨਾ ਇੱਕ ਵੀਰ ਘੁੰਮ ਰਿਹਾ ਆ ਵੀ ਜਿਹਦੇ ਉਹਨੂੰ ਪਤਾ ਨਹੀਂ ਲੱਗਦਾ, ਰੋਡ ਤੇ ਵੀ ਚੱਲ ਜਾਂਦਾ, ਗੱਡੀਆਂ ਵਿੱਚ ਵੱਜਦਾ, ਤੇ ਵੀ ਉਹਨੂੰ ਆਪਾਂ ਜਿਹੜਾ ਸੰਸਥਾ ਦੇ ਵਿੱਚ ਲੈ ਕੇ ਆਈਏ। ਤੇ ਫਿਰ ਅੱਜ ਅਸੀਂ ਗਏ ਸੀ ਖਡੂਰ ਸਾਹਿਬ, ਉੱਥੇ ਗਏ ਸੀਗੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਅੱਜ ਉੱਥੇ ਰੋਡ ਸ਼ੋਅ ਕੱਢਿਆ ਸੀ ਸਾਡੇ ਵੀਰ ਜੱਗਾ ਕਪੂਰਥਲਾ ਵੱਲੋਂ। ਤੇ ਉੱਥੋਂ ਆਉਂਦੇ ਹੋਏ ਫਿਰ ਅਸੀਂ ਇਹਨੂੰ ਵੀਰ ਨੂੰ ਜਿਹੜਾ ਰੈਸਕਿਊ ਕਰਕੇ ਲਿਆਏ ਆ। ਹਾਲਾਤ ਤੁਹਾਡੇ ਸਾਹਮਣੇ ਆ। ਰਮਨ ਕੁਮਾਰ ਨਾਮ ਦੱਸਿਆ, ਬਟਾਲਾ ਲਾਗੇ ਕਿਹੜਾ ਪਿੰਡ ਦੱਸਿਆ ਸੀ?
ਐਮ
ਐਮਾ ਪਿੰਡ ਦੱਸਿਆ, ਬਟਾਲੇ ਲਾਗੇ ਐਮਾ। ਤੇ ਹਾਲਾਤ ਕੋਈ ਸਹੀ ਨਹੀਂ ਹੈਗੇ, ਕੱਪੜੇ ਉੱਥੇ ਬਹੁਤ ਦਿਮਾਗੀ ਤੌਰ ਤੇ ਜਿਵੇਂ ਤੁਸੀਂ ਦੇਖਿਆ ਵੀ ਨਹੀਂ ਸਹੀ ਹੈਗਾ, ਉੱਥੇ ਕੱਪੜੇ ਕੋਟ ਰੱਖੇ ਹੋਏ ਆ, ਜਿੰਨਾ ਕੂੜਾ ਕਰਕਟ ਉਹਨਾਂ ਜੇਬਾਂ ਦੇ ਵਿੱਚ ਪਾ ਕੇ ਰੱਖਿਆ ਹੋਇਆ ਸੀ। ਤੇ ਉੱਥੋਂ ਅਸੀਂ ਹੁਣ ਲਿਆਂਦਾ ਆ। ਕੋਲੀ ਕਿੱਦਣ ਦਾ ਆਇਆ ਹੋਇਆ ਮੇਰਾ ਭਰਾ?
ਭਾਜੀ ਇਹਨੂੰ ਪੰਦਰਾਂ ਕੁ ਦਿਨ ਤਾਂ ਮੈਨੂੰ ਦੇਖਦੇ ਨੂੰ ਹੋ ਗਿਆ, ਪਰ ਜ਼ਿਆਦਾ ਪਹਿਲਾਂ ਦਾ ਆਇਆ, ਪਹਿਲਾਂ ਦਾ।
ਪਹਿਲਾਂ ਦਾ ਆਇਆ, ਉੱਥੇ ਹੀ ਘੁੰਮਦਾ ਸੀ ਜਿੱਥੇ ਆਪਾਂ ਕੈਂਪ ਲਾਉਂਦੇ ਉੱਥੇ ਕੀ ਤਕਰੀਬਨ?
ਉੱਥੇ ਘੁੰਮਦਾ, ਲੱਤ ਇਹਦੀ ਉੱਥੇ
ਉੱਥੇ ਉਦਣ ਵੀ ਉੱਥੇ ਹੀ ਸੀ ਭਾਜੀ ਪਿੱਛੇ ਸੀਗਾ, ਉਦੋਂ ਰੋਟੀ ਪਾਣੀ ਆਪਾਂ ਨੂੰ ਉੱਥੇ ਖਿਲਾਇਆ।
ਅੱਛਾ, ਉੱਥੇ ਰੋਟੀ ਬਣਾਉਂਦਾ, ਠੀਕ ਠੀਕ।
ਲੱਤ ਇਹਦੀ ਖਰਾਬ ਹੈ ਇੱਕ, ਐਕਸੀਡੈਂਟ ਵੀ ਇਹਦੇ ਇੱਕ ਦੋ ਤਾਂ ਹੋਣੀ ਹੋਏ ਆ।
ਹਾਂ, ਜਦੋਂ ਆਪਾਂ ਵੀਡੀਓ ਭੇਜੀ ਉਦੋਂ ਤੁਰਦਾ ਸੀ ਹਨਾ?
ਉਦਣ ਤੁਰਦਾ,
ਉਦਣ ਤੁਰਦਾ ਸੀਗਾ ਤੇ ਤੇ ਤਿੰਨ ਕੁ ਦਿਨ ਹੋਏ ਆ, ਕਹਿੰਦੇ ਗੱਡੀ ਮਾਰ ਕੇ ਗਿਆ ਸੀ ਉਦਣ ਉੱਥੇ।
ਉਹ ਤੇ ਅੱਛਾ, ਹਾਂ, ਹੁਣ ਉਹ ਤੇ ਇੱਕ ਥਾਂ ਹੀ ਪਿਆ ਏ।
ਹੁਣ ਤਾਂ ਇੱਕ ਥਾਂ ਹੀ ਸੀ ਪਿਆ, ਇੱਕ ਥਾਂ ਪਿਆ ਸੀ, ਉੱਥੇ ਹੀ ਸੀ ਹਿੱਲ ਜੁਲ ਸੀ।
ਹੁਣ ਜੇ ਦਵਾਈ ਨਾ ਦਿੱਤੀ ਤੇ ਹੋਰ ਜ਼ਿਆਦਾ ਹਾਲਾਤ ਜਿਹੜੇ ਖਰਾਬ ਹੋਣਗੇ। ਹੁਣ ਜਿਹੜਾ ਇਹਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਵਾਂਗੇ ਤੇ ਬਾਕੀ ਜੋ ਵੀ ਇਹਦਾ ਪਰਿਵਾਰ ਲੱਭਣਾ, ਇਹਦੀ ਪਰਿਵਾਰ ਬਾਰੇ ਜੇ ਤੁਸੀਂ ਕੋਈ ਪਛਾਣ ਸਕਦਾ ਐਮਾ ਪਿੰਡ ਦਾ, ਕੋਈ ਬਟਾਲੇ ਸ਼ਹਿਰ ਦੇ ਲਾਗੇ ਦਾ ਕੋਈ ਐਮਾ ਪਿੰਡ ਜਿਹੜਾ ਹੈਗਾ, ਰਮਨ ਕੁਮਾਰ ਆ। ਪਿਤਾ ਦਾ ਨਾਮ ਕੀ ਸੀਗਾ?
ਦਰਸ਼ਨ
ਦਰਸ਼ਨ ਲਾਲ ਪਿਤਾ ਦਾ ਨਾਮ ਆ। ਤੇ ਜੇ ਕੋਈ ਮੇਰਾ ਭਰਾ ਵੀਰ, ਭਰਾ ਦਾ ਨਾਮ ਕੀ?
ਪਵਨ ਕੁਮਾਰ।
ਪਵਨ ਕੁਮਾਰ ਭਰਾ ਦਾ ਨਾਮ ਆ। ਜੇ ਕੋਈ ਪਛਾਣ ਸਕਦਾ ਤੇ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਓ ਤਾਂ ਜੋ ਇਹਨੂੰ ਘਰ ਇਹਦੇ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।